ਖਾਣ ਕੀ ਕਰੀ ਜਾਂਦਾ ਉੱਥੇ ਬੈਠਾ? ਅੱਜ ਮੰਡੀ ਲੱਗੀ ਸੀ ਧਨੌਲੇ, ਸੌਦਾ ਕੋਈ ਕਰਾਇਆ ਨਹੀਂ ਤੇ ਇੱਥੇ ਬੈਠਾ ਇਹ ਕੀ ਖਾਈ ਜਾਂਦਾ? ਖਾਣਾ ਕੀ ਖਾਈ ਜਾਂਦਾ ਨਾ? ਖੁੰਡੀ ਜੀ ਕੀ ਫੇਰੀ ਜਾਂਦਾ ਥੱਲੇ?
ਇਹ
ਆ ਕੀ ਇਹ ਬੀਜ ਕੀ ਨੇ?
ਆਹ ਦੇਖੋ।
ਇਹ ਕੀ ਖਾਈ ਜਾਂਦਾ? ਮੈਨੂੰ ਵੀ ਖਵਾ ਯਾਰ, ਕੀ ਚੀਜ਼ ਆ ਇਹ?
ਖਾ ਲੇਗਾ ਤੂੰ?
ਇਹ ਅੰਗੂਰ ਜੇ ਕਹੇ ਜੇ ਅੰਗੂਰ ਜੇ ਨੇ ਇਹ।
ਇਹ ਅੰਗੂਰ ਨਹੀਂ ਹੈ।
ਹਾਂ।
ਇਹਨੂੰ ਕਹਿੰਦੇ ਆ ਨਸੂੜੀਆਂ।
ਨਸੂੜੇ ਨੇ।
ਨਸੂੜੇ, ਨਸੂੜੀਆਂ।
ਠੀਕ ਆ।
ਸਿਹਤ ਵਾਸਤੇ ਬਹੁਤ ਹੀ ਵਧੀਆ।
ਕੀ ਕੰਮ ਕਰਦੀ ਹੈ ਸਿਹਤ ਨੂੰ? ਤਕੜਾ ਬਣਾਉਂਦੀ ਹੈ?
ਤਕੜਾ, ਲੀਵਰ ਵਾਸਤੇ ਇਹ ਚੰਗੀ ਹੈ। ਕੱਲ ਇੱਕ ਡਾਕਟਰ ਦੱਸ ਰਿਹਾ ਸੀਗਾ।
ਹੂੰ।
ਮੈਂ ਡਾਕਟਰ ਨਹੀਂ ਹਾਂ ਵੀ ਜਾਂ ਮੈਨੂੰ ਪਤਾ ਇਹਦੇ ਬਾਰੇ।
ਅੱਛਾ।
ਤਾਂ ਲੀਵਰ ਨੂੰ ਇਹ ਚੰਗਾ, ਹਾਰਟ ਅਟੈਕ ਤੋਂ ਇਹ ਬਚਾਉਂਦੀ ਹੈ, ਗੋਡਿਆਂ ਦੇ ਗਰੀਸ ਇਹ ਪੂਰਾ ਕਰਦੀ ਹੈ।
ਅੱਛਾ, ਇਹ ਇੰਨੇ ਕੰਮ ਕਰਦੀ ਆ ਨਸੂੜੇ।
ਇਹ ਇੰਨੇ ਕੰਮ ਕਰਦੀ ਹੈ। ਇਹਨੂੰ ਕਹਿੰਦੇ ਆ ਨਸੂੜੀ। ਇੱਕ ਹੁੰਦਾ ਸੀ ਨਸੂੜਾ।
ਨਸੂੜੀ ਨਸੂੜਾ। ਠੀਕ ਹੈ।
ਇਹ ਜਿਹੜੇ ਮਤਲਬ ਅੱਜ ਕੱਲ ਸਾਡੇ ਜਿਹੜੇ ਇਹ ਫਲ ਫਰੂਟ ਲੁਪਤ ਹੋ ਰਹੇ ਹੈ।
ਹੂੰ, ਦੇਸੀ।
ਦੇਸੀ।
ਤੇ ਫਿਰ ਖਾਣ ਇਹਦਾ ਹੁਣ ਤੱਕ ਇਹਦੇ ਨੇੜੇ ਤੇੜੇ ਦਰਖਤ ਹੀ ਨਹੀਂ ਦੇਖਿਆ, ਸਾਨੂੰ ਤਾਂ ਐ ਨਹੀਂ ਪਤਾ ਵੀ ਇਹ ਨਸੂੜੇ ਨੇ।
ਤਾਂ
ਚੱਲ ਅਸੀਂ ਬਚਪਨ 'ਚ ਤਾਂ ਦੇਖਿਆ ਛੋਟੇ ਹੁੰਦੇ ਨੇ ਹਨਾ, ਹੁਣ ਨਹੀਂ ਪਰ ਹੈਗੇ ਇਹ।
ਹੂੰ ਆ ਹੁਣ ਤੁਸੀਂ ਦੇਖੋ, ਆ ਮੈਂ ਖਾਧਾ, ਨਾਲੇ ਖਾਈ ਜਾਂਦਾ ਤੇ ਨਾਲੇ ਇਹਨੂੰ ਬੀਜੀ ਜਾਂਦਾ।
ਹੂੰ। ਅੱਛਾ, ਇੱਕ ਦਿਨ ਤੂੰ ਪਹਿਲਾਂ ਵੀ ਬੀਜੀ ਜਾਂਦਾ ਸੀ ਇਹ।
ਹਾਂਜੀ ਹਾਂਜੀ, ਉਹ ਇਹ ਐਂ ਹੋ ਜੂ ਜੀ।
ਇਹ ਬਸ ਐਂ ਐਂ ਹੋ ਜੂ ਹਰੀ, ਪਾਣੀ ਪੂਣੀ ਦੀ ਕੁਛ ਲੋੜ ਨਹੀਂ।
ਪਾਣੀ ਉੱਪਰੋਂ ਆਉਣ ਵਾਲੇ ਹੈਗੇ, ਮੀਂਹ ਪੈ ਜਾਣੇ ਹੈਗੇ।
ਅੱਛਾ, ਮੀਂਹ ਪੈ ਜੂ। ਠੀਕ ਆ, ਠੀਕ ਹੈ।
ਮੇਰਾ ਦੱਸਣ ਦਾ ਮਤਲਬ ਇਹ ਹੈ ਵੀ ਅਸੀਂ ਜਿਹੜੇ ਘਰੇ ਫਲ ਫਰੂਟ ਖਾਂਦੇ ਆ, ਜਿਹੜੇ ਲੋਪ ਹੋ ਰਹੇ ਆ, ਉਹ ਯਾਰ ਉਹਨਾਂ ਨੂੰ ਤਾਂ ਬਚਾ ਲਓ,
ਹੂੰ। ਸਹੀ ਗੱਲ ਆ।
ਉਹਨਾਂ ਨੂੰ ਤਾਂ ਬਚਾ ਲਓ।
ਦੇਸੀ ਨੇ ਬੇਰ ਬੇਰੀਆਂ ਖਤਮ ਹੂੰ।
ਖਤਮ ਹੁੰਦੇ ਜਾਂਦੇ ਆ। ਤੇ ਇਹ ਮੈਂ ਚਾਹੁੰਦਾ ਵੀ ਇਹ ਸਰੀਰ ਵਾਸਤੇ ਇੰਨੇ ਕੁ ਤਾਕਤਵਰ ਹੈ ਕਿ ਜਿਹਦੇ ਡਾਕਟਰਾਂ ਤੋਂ ਪੁੱਛ ਲਿਓ ਤੁਸੀਂ, ਗੂਗਲ ਤੋਂ ਸਰਚ ਕਰ ਲਿਓ ਇਹਦੇ ਬਾਰੇ।
ਠੀਕ ਆ, ਠੀਕ।
ਬਹੁਤ ਵਧੀਆ ਮਤਲਬ ਇਹ ਇਹਦਾ ਰਿਜ਼ਲਟ ਹੈ। ਹੁਣ ਮੈਂ ਕਿੰਨੇ ਖਾ ਲਏ।
ਹੂੰ।
ਆਹ ਦੇਖੋ, ਇੱਥੇ ਬੀਜਤਾ ਆਪਾਂ, ਹੁਣ ਇੱਥੇ ਹੋਰ ਬੀਜ ਦਿੰਨੇ ਹੈਗੇ।
ਬਾ ਇੰਨੀ ਕੀ ਬਣੂ ਇਹ ਤਾਂ ਇਹਦੇ ਇੱਕ ਮਿੰਟ ਦੀ ਹੁੰਦੀ ਆ।
ਆਹ ਦੇਖੋ, ਉਂਗਲ ਨਾਲੋਂ ਲਹਿੰਦੀ ਨਹੀਂ ਹੈ। ਤੇ ਜਦੋਂ ਅਸੀਂ ਖਾਵਾਂਗੇ ਇਹਨੂੰ, ਗੋਡਿਆਂ 'ਚ ਗਰੀਸ ਪਤਾ ਕਿੰਨਾ ਬਣਾਊ ਇਹ।
ਹੂੰ। ਅੱਛਾ।
ਡਾਕਟਰ ਨੇ ਜਿਹੜੇ ਫਾਇਦੇ ਦੱਸੇ ਆ ਦੱਸੇ ਆ।
ਹੂੰ ਹੂੰ।
ਮੈਂ ਹੁਣ ਤੜਕੇ ਆਉਣ ਸਾਰ ਉੱਥੇ ਜੋ ਤੋੜ ਕੇ ਲਿਆਇਆ, ਮੈਂ ਤਿੰਨ ਖਾ ਗਿਆ।
ਅੱਛਾ।
ਤੇ ਮੈਨੂੰ ਮੈਂ ਧਨੌਲਾ ਮਸਾਂ ਲਿਆ ਕੇ ਆਉਣ ਸਾਰੀ ਰੋਟੀਆਂ ਤੇ ਬਹਿ ਗਿਆ।
ਭੁੱਖ ਲੱਗੀ।
ਇੰਨੀ ਭੁੱਖ ਲੱਗੀ, ਇੰਨੀ ਵਧੀਆ ਚੀਜ਼ ਆ ਇਹ। ਤਾਂ ਮੇਰਾ ਤਾਂ ਕਹਿਣ ਦਾ ਮਤਲਬ ਇਹ ਹੈ ਵੀ ਯਾਰ ਅਸੀਂ ਖਾ ਪੀ ਕੇ ਅਸੀਂ ਇਹਨਾਂ ਨੂੰ ਡਸਟਬਿਨ 'ਚ ਵੀ ਘਰੇ ਸਿੱਟ ਹੀ ਦਿੰਦੇ ਹਾਂ।
ਠੀਕ। ਹੂੰ ਹੂੰ।
ਠੀਕ ਹੈ ਨਾ? ਮੈਂ ਪਿਛਲੇ ਬੁੱਧਵਾਰ ਵੀ ਬੇਨਤੀ ਕੀਤੀ ਸੀ, ਹੁਣ ਵੀ ਕਰਦਾ ਬੇਨਤੀ ਵੀ ਜਿਹੜੇ ਯਾਰ ਅਸੀਂ ਫਲ ਫਰੂਟ ਖਾਂਦੇ ਹਾਂ, ਠੀਕ ਹੈ, ਉਹ ਅਸੀਂ ਆਪਦਾ ਸਾਂਭ ਕੇ ਰੱਖ ਲਈਏ। ਆਹ ਹੁਣ ਮੀਂਹਾਂ ਦੀਆਂ ਰੁੱਤਾਂ, ਜੇਬ 'ਚ ਪਾ ਕੇ ਤੁਰ ਲਓ ਯਾਰ, ਸੜਕ 'ਤੇ ਤੁਰੇ ਜਾਂਦੇ, ਮੋਟਰਸਾਈਕਲ 'ਤੇ ਦੇ ਦਿਓ ਛਾਣਾ, ਸਿੱਟੀ ਜਾਓ।
ਹੂੰ।
ਡਸਟਬਿਨ 'ਚ ਵੀ ਸਿੱਟਦੇ, ਕੂੜੇ 'ਚ ਜਾਊ ਤੇ ਐਂ ਸਿੱਟੀ ਜਾਓ।
ਕੀ ਪਤਾ ਵੀ ਹਰੇ ਹੋ ਜਾਣ ਵਧੀਆ।
ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ।
ਹੂੰ। ਸਹੀ ਗੱਲ ਆ।
ਮਾਲਕ ਦਾ ਕੰਮ ਫਲ ਫੁੱਲ ਲਾਣਾ, ਉਹ ਲਾਵੇ ਜਾਂ ਨਾ ਲਾਵੇ, ਇਹ ਉਹਦੀ ਮਰਜ਼ੀ ਹੈ।
ਜਾਣਾ ਲਾ।
ਅਸੀਂ ਆਪਣਾ ਕੰਮ ਕਰ ਦੋ ਯਾਰ।
ਸਹੀ ਗੱਲ ਆ। ਸਹੀ ਗੱਲ ਆ।
ਅਸੀਂ ਆਪਾਂ ਦੇਖੋ ਗਰਮੀ ਕਿੰਨੀ ਹੋ ਰਹੀ ਹੈ, ਮਾਨਸੂਨ ਕਿੰਨੀਆਂ ਲੇਟ ਆ ਰਹੀਆਂ, ਪ੍ਰਦੂਸ਼ਣ ਕਿੰਨਾ ਹੋ ਰਿਹਾ ਹੈ, ਗਰਮੀ ਤਪਸ਼ ਕਿੰਨੀ ਪੈ ਰਹੀ ਹੈ।
ਹੂੰ। ਹੂੰ। ਹੋਰ ਹੁਣ
ਯਾਰ ਜੇ ਅਸੀਂ ਇਹ ਜਿਹਾ ਕੁਛ ਵੀ ਨਹੀਂ ਹੈ, ਕੋਈ ਬੜਾ ਉਹ ਤਾਂ ਨਹੀਂ ਹੈ ਵੀ ਬਾਹਲਾ ਵੱਡਾ ਕੰਮ ਹੈ।
ਪੂਰੀ ਫੁੱਲ। ਹੂੰ।
ਛਾਣਾ ਦੇਈ ਚੱਲੋ, ਕੋਈ ਤਾਂ ਮਾਲਕ ਅਗਾਊਗਾ।
ਸਹੀ ਗੱਲ ਆ।
ਰੁੱਖਾਂ ਦੀ ਸਾਨੂੰ ਅੱਜ ਬਹੁਤ ਲੋੜ ਹੈ ਜੀ।
ਹੂੰ, ਹੁਣ ਲਾਈ ਵੀ ਬਹੁਤ ਜਾਂਦੇ।
ਪਾਣੀ ਥੱਲੇ ਲਈ ਜਾਂਦਾ, ਮਨ ਮੈਂ ਬਹੁਤ ਖੁਸ਼ ਹੁੰਦਾ।
ਹੂੰ।
ਆਹ ਸੀਜ਼ਨ ਦੇ ਵਿੱਚ ਲੋਕਾਂ ਨੇ ਬਹੁਤ ਬੂਟੇ ਵੀ, ਦਰਖਤ ਬਹੁਤ ਲਾਈ ਜਾਂਦੇ ਆ। ਬਹੁਤ ਬਹੁਤ ਵਧੀਆ ਗੱਲ ਆ ਇਹ। ਸੋ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੋ ਵੀ ਜਿਹੜੀ ਅਸੀਂ ਘਰੇ ਫਲ ਫਰੂਟ ਖਾਂਦੇ ਹਾਂ, ਬਾਹਰ ਲਿਆਇਆ ਕਰੋ।
ਸਹੀ ਗੱਲ ਆ।
ਉਹ ਉਹ ਛ- ਛਾਣਾ ਦੇ ਦਿਓ, ਤੁਰੇ ਜਾਂਦੇ ਸਿੱਟ ਦੋ ਯਾਰ, ਕਿੱਡੀ ਕੁ ਗੱਲ ਆ ਇਹ।
ਵਾਹ, ਹਰੇ।
ਆਹੀ ਮੇਰੀ ਬੇਨਤੀ ਸੀਗੀ ਜੀ, ਮੈਂ ਤਾਂ ਆਹ ਕੁਛ ਖਾਂਦਾ ਸੀਗਾ।
ਠੀਕ ਆ, ਠੀਕ ਆ, ਖਾਣਾ ਬਾਈ।
ਆਹ ਜਿਹੜੀ ਚੀਜ਼ ਆ ਨਾ, ਆਹ ਵੀਰ ਕਮੈਂਟ ਕਰਕੇ ਦੱਸੋ, ਮੇਰੇ ਖਿਆਲ 'ਚ ਅੱਜ ਦੇ ਜਨਰੇਸ਼ਨ ਨੂੰ ਪਤਾ ਨਹੀਂ ਹੈ ਇਹਦੇ ਬਾਰੇ ਵੀ ਇਹ ਹੈ ਕੀ।
ਵੀ ਇਹ ਹੈ ਕੀ,
ਇਹਨੂੰ ਕਹਿੰਦੇ ਆ ਨਸੂੜੀ।
ਹੂੰ।
ਇੱਕ ਹੁੰਦਾ ਸੀਗਾ ਨਸੂੜਾ, ਉਹ ਐਡੇ ਐਡੇ ਹੁੰਦੇ ਸੀ, ਛੋਟੇ ਛੋਟੇ ਖਾਂਦੇ ਹੁੰਦੇ ਸੀ।
ਠੀਕ ਆ, ਠੀਕ ਆ।
ਮੈਂ ਕਹਿੰਦਾ ਜੇ ਅਸੀਂ ਇੱਕ ਤਾਂ ਆਹ ਬਚਾ ਲਈਏ
ਹੂੰ।
ਤੇ ਇੱਕ ਪੰਜਾਬ ਦੀ ਬਚ ਜੇ ਜਵਾਨੀ,
ਬਸ।
ਦਰਖਤ ਲਾ ਦਈਏ ਵੱਧ ਤੋਂ ਵੱਧ, ਪੰਜਾਬ ਦੀ ਜਵਾਨੀ ਬਚ ਜੇ। ਇਹ ਮੇਰੀ ਅੰਦਰੋਂ ਮੇਰੀ ਅੰਤਰ ਆਤਮਾ ਦੀ ਦੁਆ ਹੈ ਵੀ ਮੇਰੇ ਪੰਜਾਬ ਨੂੰ ਕਿਹਨੇ ਨਜ਼ਰ ਲਾਤੀ ਇਹ ਜੀ।
ਠੀਕ ਆ ਜੀ। ਹੂੰ।
ਲੱਗੀ ਨਹੀਂ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਬਾਰੇ। ਮੇਰੀ ਅਰਦਾਸ ਆ ਬਾਬਾ ਨਾਨਕਾ, ਜੱਗ ਦਿਆ ਤਾਰਨ ਹਾਰਿਆ, ਤੂੰ ਹੀ ਆ ਜਾ ਦੁਬਾਰੇ, ਫੇਰ ਹੀ ਮੇਰਾ ਪੰਜਾਬ ਬਚ ਸਕਦਾ, ਫੇਰ ਹੀ ਮੇਰਾ ਦੇਸ਼ ਬਚ ਸਕਦਾ, ਫੇਰ ਹੀ ਮੇਰਾ ਪੰਜਾਬ ਬਚ ਸਕਦਾ, ਤੂੰ ਆ ਜਾ ਦੁਬਾਰੇ। ਇਹ ਮੇਰੀ ਦੁਆ ਹੈ, ਇਹ ਮੇਰੀ ਅਰਦਾਸ ਹੈ।